ਪ੍ਰਸ਼ਾਸਨ। ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਸਾਂਸਦ ਚੰਨੀ ਦਾ ਪੰਜਾਬ ਸਰਕਾਰ ਤੇ ਵੱਡਾ ਇਲਜ਼ਾਮ। ਕਿਹਾ, ਸਰਕਾਰ ਨੇ ਪਹਿਲਾਂ ਹੀ ਛਪਾ ਲਏ ਆਪ ਦੀ ਮੋਹਰ ਵਾਲੇ ਬੈਲਟ ਪੇਪਰਸ, ਚੋਣਾਂ ਲੁੱਟਣਾ ਚਾਹੁੰਦੀ ਸਰਕਾਰ। ਗੁਰਪ੍ਰੀਤ ਸੇਖੋਂ ਦੀ ਗ੍ਰਿਫਤਾਰੀ ਦਾ ਮਾਮਲਾ ਭਖਿਆ, ਸੜਕ ਤੇ ਉਤਰੇ ਸਮਰਥਕ ਸੇਖੋਂ ਨੂੰ ਰਿਹਾ ਕਰਨ ਦੀ ਮੰਗ। ਚੋਣਾਂ 'ਚ ਵਿਰੋਧੀਆਂ ਨੂੰ ਧਮਕਾਉਣ ਦੇ ਇਲਜ਼ਾਮਾਂ 'ਚ ਹੋਈ ਹੈ ਗ੍ਰਿਫਤਾਰੀ। ਸ਼੍ਰੀ ਮੁਕਤਸਰ ਸਾਹਿਬ 'ਚ ਲਾਪਤਾ ਸ਼ਿਵ ਸੈਨਾ ਆਗੂ ਦੀ ਮਿਲੀ ਲਾਸ਼। ਪੰਜ ਦਸੰਬਰ ਤੋਂ ਲਾਪਤਾ ਸੀ ਸ਼ਿਵਾ ਕੁਮਾਰ, ਸਿੱਖ ਨੌਜਵਾਨ ਦੇ ਨਾਲ ਕੁੱਟਮਾਰ ਮਾਮਲੇ 'ਚ ਸੀ ਨਾਮਜ਼ਦ। ਤਰਨਤਾਰਨ 'ਚ ਪੁਰਾਣੀ ਰੰਜਿਸ਼ ਦੇ ਚਲਦਿਆਂ ਫਾਇਰਿੰਗ, ਨੌਜਵਾਨ ਨੇ ਪਹਿਲਾਂ ਗੋਲੀ ਮਾਰ ਕੇ ਸ਼ਖਸ ਨੂੰ ਕੀਤਾ ਜ਼ਖਮੀ, ਫਿਰ ਆਪਣੇ ਆਪ ਨੂੰ ਵੀ ਕੀਤਾ ਸ਼ੂਟ। ਵਿਨੇਸ਼ ਫੋਗਾਟ ਨੇ ਖੇਡਾਂ 'ਚ ਵਾਪਸੀ ਦਾ ਕੀਤਾ ਐਲਾਨ, ਦੋ ਹਜ਼ਾਰ ਅਠਾਈ ਓਲੰਪਿਕ ਖੇਡਣ ਦੀ ਜਤਾਈ ਇੱਛਾ, ਕਿਹਾ ਅੰਦਰ ਦੀ ਅੱਗ ਕਦੇ ਬੁਝੀ ਨਹੀਂ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news eighteen punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੇ ਵੱਡੀ ਖਬਰ ਅੰਮ੍ਰਿਤਸਰ ਤੋਂ ਲਗਾਤਾਰ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰ ਰਹੇ, ਕਿਸ ਤਰੀਕੇ ਨਾਲ ਅੰਮ੍ਰਿਤਸਰ ਦੇ ਵੱਖ-ਵੱਖ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਇਹ ਧਮਕੀ ਮਿਲੀ ਹੈ, ਪਰ ਦੂਸਰੇ ਪਾਸੇ ਪੁਲਿਸ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਹੈ। ਪੁਲਿਸ ਇਹ ਜਾਂਚ ਲੱਗੀ ਹੋਈ ਹੈ, ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੋ ਈਮੇਲ ਭੇਜੀ ਗਈ ਸੀ ਧਮਕੀ ਭਰੀ, ਉਸ ਦਾ ਆਈਪੀ ਐਡਰੈਸ ਕੀ ਹੈ। ਤੇ ਇਹਤਿਆਤਨ amritsar police ਪ੍ਰਸ਼ਾਸਨ ਵੀ ਅਲਰਟ ਤੇ ਹੈ। ਸਾਰੇ ਸਕੂਲਾਂ 'ਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਹੈ। ਜਿੰਨੇ ਵੀ ਬੱਚੇ ਸਕੂਲਾਂ 'ਚ ਮੌਜੂਦ ਸੀ, ਉਹਨਾਂ ਨੂੰ ਘਰ ਭੇਜ ਦਿੱਤਾ ਗਿਆ। ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, ਕਿਉਂਕਿ ਕਿਸ ਤਰੀਕੇ ਨਾਲ ਅੰਮ੍ਰਿਤਸਰ ਨਾਲ ਇਹ ਜੁੜੀ, ਸਕੂਲਾਂ ਨਾਲ ਇਹ ਜੁੜੀ ਵੱਡੀ ਖਬਰ ਅਸੀਂ ਦਰਸ਼ਕਾਂ ਦੇ ਨਾਲ ਸਵੇਰ ਤੋਂ ਹੀ ਸਾਂਝੀ ਕਰ ਰਹੇ ਹਾਂ। ਤੇ ਅੰਮ੍ਰਿਤਸਰ ਦੇ ਸਾਰੇ ਸਕੂਲਾਂ 'ਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਹੈ। ਧਮਕੀ ਮਿਲਣ ਤੋਂ ਬਾਅਦ ਜ਼ਿਲ੍ਹੇ ਦੇ ਸਾਰੇ ਸਕੂਲਾਂ 'ਚ ਛੁੱਟੀ ਕਰ ਦਿੱਤੀ ਗਈ ਹੈ, ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਇਹਤਿਆਤਨ ਇਹ ਸਕੂਲਸ ਬੰਦ ਕੀਤੇ ਗਏ ਨੇ। ਅੰਮ੍ਰਿਤਸਰ ਦੇ ਕਈ ਸਕੂਲਾਂ ਨੂੰ ਦੱਸ ਕੇ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਸੀ, ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ, ਜਿਸ ਸਭ ਦੇ ਚਲਦੇ ਧਮਕੀ ਭਰਾ ਈਮੇਲ ਭੇਜਿਆ ਗਿਆ। ਪਰ ਹੁਣ ਚੱਪੇ ਚੱਪੇ ਦੀ ਤਲਾਸ਼ੀ ਪੁਲਿਸ ਦੇ ਵੱਲੋਂ ਲਈ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਨੇ ਸਕੂਲਾਂ ਨੂੰ ਖਾਲੀ ਕਰਵਾ ਲਿਆ ਹੈ। ਬੰਬ ਸਕੁਆਡ ਦੀ ਟੀਮਾਂ ਮੌਕੇ ਤੇ ਮੌਜੂਦ ਨੇ। ਹਰ ਇੱਕ ਕਲਾਸਰੂਮ ਦੀ ਜੋ ਸਕੂਲ ਪ੍ਰੈਮਿਸਿਸ ਨੇ, ਉਹਨਾਂ ਦੀ ਤਲਾਸ਼ੀ ਲਈ ਜਾ ਰਹੀ ਹੈ ਤੇ ਪੁਲਿਸ ਵੱਲੋਂ ਸਕੂਲਾਂ 'ਚ ਤਲਾਸ਼ੀ ਮੁਹਿੰਮ ਲਗਾਤਾਰ ਜਾਰੀ ਹੈ। ਪਰ ਇਹਤਿਆਤਨ ਸਕੂਲ ਸਟਾਫ ਦੇ ਵੱਲੋਂ ਪੇਰੈਂਟਸ ਨੂੰ ਫੋਨ ਕਰ ਦਿੱਤਾ ਗਿਆ ਹੈ ਕਿ ਜਿਨੇ ਵੀ ਉਹਨਾਂ ਦੇ ਬੱਚੇ ਸਕੂਲ 'ਚ ਇੱਥੇ ਪੜ੍ਹਦੇ ਨੇ, ਉਹਨਾਂ ਨੂੰ ਘਰ ਲੈ ਜਾਇਆ ਜਾਏ, ਕਿਉਂਕਿ ਇੱਥੇ ਸਕੂਲਾਂ 'ਚ ਛੁੱਟੀ ਕਰ ਦਿੱਤੀ ਗਈ ਹੈ। ਪਰ ਦੂਸਰੇ ਪਾਸੇ ਪੁਲਿਸ ਇਹ ਪਤਾ ਲਗਾਉਣ ਦੀ ਕੋਸ਼ਿਸ਼ ਲਗਾਤਾਰ ਕਰ ਰਹੀ ਹੈ ਕਿ ਇਹ ਧਮਕੀ ਭਰੀ ਈਮੇਲ ਕਿੱਥੋਂ ਆਈ ਹੈ, ਕਿਉਂਕਿ ਇੱਕ ਸਕੂਲ ਨਹੀਂ ਹੈ। ਪਹਿਲੇ ਮੁੱਢਲੀ ਜਾਣਕਾਰੀ ਸਾਹਮਣੇ ਆਈ ਸੀ ਕਿ ਇੱਕ ਸਕੂਲ ਹੈ ਜਿਸ ਨੂੰ ਧਮਕੀ ਭਰੀ ਈਮੇਲ ਭੇਜੀ ਗਈ ਹੈ, ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਪਰ ਉਸ ਤੋਂ ਬਾਅਦ ਇਹ ਜਾਣਕਾਰੀ ਸਾਹਮਣੇ ਆਂਦੀ ਹੈ ਕਿ ਅੰਮ੍ਰਿਤਸਰ ਦੇ ਹੋਰ ਵੀ ਕਈ ਸਕੂਲਸ ਨੇ ਜਿਨ੍ਹਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਇਹ ਧਮਕੀ ਦਿੱਤੀ ਗਈ ਹੈ। ਤੇ ਤਸਵੀਰਾਂ ਵੱਖ-ਵੱਖ ਥਾਵਾਂ ਦੀਆਂ, ਕਿਸ ਤਰੀਕੇ ਨਾਲ ਜੋ ਸਕੂਲੀ ਬੱਚੇ ਹੁਣ ਘਰ ਪਰਤ ਰਹੇ ਨੇ, ਆਟੋ ਤੇ ਸਕੂਲੀ ਬੱਚੇ ਜਾਂਦੇ ਹੋਏ ਵਿਖਾਈ ਦੇ ਰਹੇ ਨੇ। ਪਰ ਦੂਸਰੇ ਪਾਸੇ ਪੁਲਿਸ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਆਈਪੀ ਐਡਰੈਸ ਕੀ ਹੈ।
ਬਿਲਕੁਲ, ਮੈਂ ਇਸ ਵੇਲੇ ਇੱਕ ਸ਼ਹਿਰ ਦਾ ਮੇਨ ਜੋ ਚੌਰਾਹਾ ਹੈ ਉੱਥੇ ਮੌਜੂਦ ਹਾਂ, ਕਿਉਂਕਿ ਅਕਸਰ ਜਦੋਂ ਸਕੂਲਾਂ ਦੇ ਵਿੱਚ ਛੁੱਟੀ ਹੁੰਦੀ ਹੈ ਤਾਂ ਲਗਭਗ ਢਾਈ ਤਿੰਨ ਵਜੇ ਤੋਂ ਲੈ ਕੇ ਚਾਰ ਸਾਢੇ ਚਾਰ ਵਜੇ ਤੱਕ ਲੰਬੇ ਟ੍ਰੈਫਿਕ ਜਾਮ ਲੱਗਦੇ ਨੇ, ਪਰ ਅੱਜ ਉਹੀ ਤਸਵੀਰ ਲਗਭਗ ਡੇਢ ਵਜੇ ਨਜ਼ਰ ਆ ਰਹੀ ਹੈ। ਇੱਕ ਵਾਰ ਮੈਂ ਦਿਖਾ ਦਿਆਂ ਕਿ ਸਕੂਲਾਂ ਦੇ ਵਿੱਚ ਛੁੱਟੀ ਜਿਹੜੀ ਹੈ ਕੀਤੀ ਗਈ ਹੈ। ਤੁਸੀਂ ਦੇਖੋ ਵੱਖ-ਵੱਖ, ਚਾਹੇ ਕੋਈ ਆਟੋ ਹੈ, ਕੋਈ ਸਕੂਲ ਵੈਨ ਹੈ, ਤਾਂ ਉਹ ਇਸ ਵੇਲੇ ਬੱਚੇ ਜਿਹੜੇ ਨੇ ਆਪਣੇ ਆਪਣੇ ਘਰਾਂ ਨੂੰ ਜਾਂਦੇ ਹੋਏ ਨਜ਼ਰ ਆ ਰਹੇ ਆ। ਸਾਹਮਣੇ ਦੂਸਰੇ ਪਾਸੇ ਇੱਕ ਸਕੂਲ ਵੈਨ ਤੁਸੀਂ ਦੇਖ ਸਕਦੇ ਹੋ ਔਰ ਇੱਕ ਆਡੀਓ ਮੈਸੇਜ ਜਿਹੜਾ ਕਿ ਵਾਇਸ ਨੋਟ ਹੈ ਉਹ ਵੀ ਕਾਫੀ ਵਾਇਰਲ ਹੋ ਰਿਹਾ, ਜਿਸ ਕਰਕੇ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਕਿ ਸਕੂਲਾਂ ਦੇ ਵਿੱਚ ਇੱਕ ਗਲਤ ਜਾਣਕਾਰੀ ਪਹੁੰਚੀ, ਜਦਕਿ ਪੁਲਿਸ ਕਮਿਸ਼ਨਰ ਨੇ ਟਵੀਟ ਕਰਕੇ ਇਹ ਗੱਲ ਕਹੀ ਕਿ ਕਿਸੇ ਤਰ੍ਹਾਂ ਵੀ ਘਬਰਾਉਣ ਦੀ ਲੋੜ ਨਹੀਂ ਹੈ, ਕਿਸੇ ਤਰ੍ਹਾਂ ਦੇ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਪਰ ਜਦੋਂ ਇਹ ਜਾਣਕਾਰੀ ਮਾਪਿਆਂ ਤੱਕ ਪਹੁੰਚੇ ਕਿ ਸਕੂਲਾਂ ਦੇ ਵਿੱਚ ਬੰਬ ਰੱਖਣ ਦੀ ਜਾਣਕਾਰੀ ਮਿਲ ਰਹੀ ਹੈ, ਇਸ ਵੇਲੇ ਤੁਸੀਂ ਦੇਖੋ ਕਿ ਭਾਵੇਂ ਜਿਹੜੇ ਮਾਸੂਮ ਬੱਚੇ ਨੇ ਉਹ ਛੁੱਟੀ ਹੋਣ ਕਰਕੇ ਖੁਸ਼ ਜ਼ਰੂਰ ਨਜ਼ਰ ਆ ਰਹੇ ਨੇ, ਆਪਣੇ ਆਪਣੇ ਘਰਾਂ ਨੂੰ ਇਸ ਵੇਲੇ ਜਾਂਦੇ ਹੋਏ ਨਜ਼ਰ ਆ ਰਹੇ, ਪਰ ਅੱਜ ਸਵੇਰ ਵੇਲੇ ਜਦੋਂ ਬੱਚਿਆਂ ਨੂੰ ਹਰ ਰੋਜ਼ ਦੀ ਤਰ੍ਹਾਂ ਮਾਪਿਆਂ ਨੇ ਸਕੂਲ ਭੇਜਿਆ ਤਾਂ ਕੁਝ ਘੰਟੇ ਬਾਅਦ ਇਹ ਜਾਣਕਾਰੀ ਮਿਲਦੀ ਹੈ ਕਿ ਇੱਕ ਸਕੂਲ ਨੂੰ ਈਮੇਲ ਭੇਜੀ ਗਈ ਹੈ। ਉਸ ਸਕੂਲ ਦੇ ਵਿੱਚ ਤੁਰੰਤ ਜਿਹੜੀ ਪੁਲਿਸ ਫੋਰਸ ਪਹੁੰਚਦੀ ਹੈ, ਉੱਥੇ ਤਲਾਸ਼ੀ ਅਭਿਆਨ ਜਿਹੜਾ ਉਹ ਚਲਾਇਆ ਜਾਂਦਾ ਹੈ ਔਰ ਉਸ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਨੂੰ ਇੱਕ ਵੱਡਾ ਫੈਸਲਾ ਲੈਣਾ ਪੈਂਦਾ। ਤੁਸੀਂ ਦੇਖੋ ਕਿ ਬੱਚੇ ਜਿਹੜੇ ਸਕੂਲ ਵੈਨਾਂ ਦੇ ਵਿੱਚ ਘਰਾਂ ਨੂੰ ਜਾ ਰਹੇ ਨੇ, ਬੱਚੇ ਭਾਵੇਂ ਕਿਉਂਕਿ ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੁੰਦੀ, ਪਰ ਬੱਚਿਆਂ ਦੇ ਮਾਪੇ ਕਿਤੇ ਨਾ ਕਿਤੇ ਜ਼ਰੂਰ ਟੈਨਸ਼ਨ ਦੇ ਵਿੱਚ ਆ ਜਾਂਦੇ ਨੇ। ਤੁਸੀਂ ਦੇਖੋ ਕਿ ਸਕੂਲੀ ਬੱਚੇ ਜਿਹੜੇ ਨੇ ਅੱਜ ਸਮੇਂ ਤੋਂ ਪਹਿਲਾਂ ਉਹਨਾਂ ਨੂੰ ਛੁੱਟੀ ਕਰ ਦਿੱਤੀ ਗਈ ਹੈ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਵੱਡਾ ਫੈਸਲਾ ਲੈਂਦਿਆਂ ਹੋਇਆਂ ਸ਼ਹਿਰ ਦੇ ਜਿੰਨੇ ਵੀ ਸਰਕਾਰੀ ਜਾਂ ਨਿੱਜੀ ਸਕੂਲ ਨੇ ਉਹਨਾਂ ਦੇ ਵਿੱਚ ਤੁਰੰਤ ਛੁੱਟੀ ਦਾ ਜਿਹੜਾ ਐਲਾਨ ਹੈ ਉਹ ਕੀਤਾ ਗਿਆ। ਔਰ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਇਸ ਵੇਲੇ ਇਹ ਜਿਹੜੀ ਤਸਵੀਰ ਪਹਿਲਾਂ ਤਿੰਨ ਤੋਂ ਚਾਰ ਵਜੇ ਦੇ ਆਲੇ ਦੁਆਲੇ ਨਜ਼ਰ ਆਉਂਦੀ ਸੀ, ਉਹ ਅੱਜ ਲਗਭਗ ਸਾਢੇ ਬਾਰਾਂ ਤੋਂ ਇੱਕ ਡੇਢ ਦੇ ਵਿਚਾਲੇ ਜੋ ਹੈ ਨਜ਼ਰ ਆ ਰਹੀ ਹੈ, ਕਿਉਂਕਿ ਹਰ ਇੱਕ ਸਕੂਲ ਨੇ ਤੁਰੰਤ ਉਸ ਫੈਸਲੇ ਦੇ ਉੱਤੇ ਜੋ ਹੈ ਉਸ ਨੂੰ ਸਹੀ ਮੰਨਦਿਆਂ ਹੋਇਆਂ ਜਾਂ ਉਸ ਫੈਸਲੇ ਨੂੰ ਦੇਖਦਿਆਂ, ਕਿਉਂਕਿ ਉਹ ਜੁੜਿਆ ਹੋਇਆ ਬੱਚਿਆਂ ਦੀ ਸੁਰੱਖਿਆ ਦੇ ਨਾਲ, ਤਾਂ ਬੱਚਿਆਂ ਦੀ ਸੁਰੱਖਿਆ ਨੂੰ ਮੁੱਖ ਰੱਖਦਿਆਂ ਹੋਇਆਂ ਤੁਰੰਤ ਪ੍ਰਭਾਵ ਦੇ ਨਾਲ ਸਾਰੇ ਸਕੂਲਾਂ ਦੇ ਵਿੱਚ ਛੁੱਟੀ, ਕਿਉਂਕਿ ਟ੍ਰੈਫਿਕ ਜਾਮ ਜੋ ਹੈ ਉਹ ਉਸ ਵੇਲੇ ਲੱਗਦੇ ਆ ਜਦੋਂ ਇੱਕਦਮ ਸਕੂਲਾਂ ਦੇ ਵਿੱਚ ਛੁੱਟੀ ਹੁੰਦੀ ਹੈ, ਤਾਂ ਉਹੀ ਕਾਰਨ ਹੈ ਕਿ ਟ੍ਰੈਫਿਕ ਦੇ ਜਿਹੜੇ ਇੱਥੇ ਮੁਲਾਜ਼ਮ ਨੇ ਉਹਨਾਂ ਵੱਲੋਂ ਟ੍ਰੈਫਿਕ ਵਿਵਸਥਾ ਜਿਹੜੀ ਹੈ ਉਸ ਨੂੰ ਦਰੁਸਤ ਕਰਨ ਦੇ ਲਈ ਆਪਣੀ ਜਿਹੜੀ ਡਿਊਟੀ ਹੈ ਹਰ ਰੋਜ਼ ਦੀ ਤਰ੍ਹਾਂ ਨਿਭਾਈ ਜਾ ਰਹੀ ਹੈ। ਤਾਂ ਇਸ ਵੇਲੇ ਦੀ ਅਪਡੇਟ ਇਹੀ ਹੈ। ਔਰ ਇੱਕ ਜਿਹੜਾ ਆਡੀਓ ਮੈਸੇਜ ਹੈ ਜਾਂ ਜਿਹੜਾ ਵਾਇਸ ਨੋਟ ਹੈ ਜੋ ਕਿ ਸਾਡੇ ਤੱਕ ਵੀ ਪਹੁੰਚਿਆ, ਔਰ ਉਸ ਦੇ ਵਿੱਚ ਵੀ ਪਤਾ ਨਹੀਂ ਉਹ ਕੋਈ ਟੀਚਰ ਹੈ ਕੌਣ ਹੈ, ਨਿਊਜ਼ ਅਠਾਰਾਂ ਉਸ ਵਾਇਸ ਨੋਟ ਦੀ ਪੁਸ਼ਟੀ ਨਹੀਂ ਕਰਦਾ, ਪਰ ਜਾਣਕਾਰੀ ਮਿਲ ਰਹੀ ਹੈ ਕਿ ਉਸ ਤੋਂ ਬਾਅਦ ਹੀ ਮਾਪਿਆਂ ਨੇ ਆਪ ਮੁਹਾਰੇ, ਜਿਨ੍ਹਾਂ ਸਕੂਲਾਂ ਦੇ ਵਿੱਚ ਛੁੱਟੀ ਨਹੀਂ ਵੀ ਕੀਤੀ ਗਈ ਸੀ ਤਾਂ ਮਾਪੇ ਆਪ ਮੁਹਾਰੇ ਸਕੂਲਾਂ ਦੇ ਵਿੱਚ ਪਹੁੰਚੇ, ਉਹਨਾਂ ਨੇ ਆਪਣੇ ਬੱਚਿਆਂ ਨੂੰ ਸਕੂਲ ਤੋਂ ਆਪਣੇ ਘਰਾਂ ਨੂੰ ਵਾਪਸ ਲਿਜਾਣਾ ਸ਼ੁਰੂ ਕਰ ਦਿੱਤਾ। ਤਾਂ ਉਸ ਤੋਂ ਬਾਅਦ ਜਿਹੜੇ ਵੱਖ-ਵੱਖ ਨਿੱਜੀ ਸਕੂਲ ਨੇ ਉਹਨਾਂ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਨੇ ਮਾਪਿਆਂ ਨੂੰ ਮੈਸੇਜ ਭੇਜੇ ਕਿ ਆਪਣੇ ਆਪਣੇ ਬੱਚਿਆਂ ਨੂੰ ਜੇਕਰ ਕੋਈ ਲਿਜਾਣਾ ਚਾਹੁੰਦਾ ਹੈ ਤਾਂ ਉਹ ਸਮੇਂ ਤੋਂ ਪਹਿਲਾਂ ਲਿਜਾ ਸਕਦਾ ਹੈ। ਪਰ ਬਾਅਦ ਦੇ ਵਿੱਚ ਜਦੋਂ ਛੁੱਟੀ ਦਾ ਐਲਾਨ ਹੋਇਆ ਤਾਂ ਫਿਰ ਜਿੰਨੇ ਵੀ ਸਕੂਲ ਵੈਨ ਚਾਲਕ ਨੇ ਜਾਂ ਜਿਹੜੇ ਆਟੋ ਚਾਲਕ ਨੇ, ਤਾਂ ਉਹਨਾਂ ਨੇ ਹਰ ਰੋਜ਼ ਜਿਸ ਤਰੀਕੇ ਦੇ ਨਾਲ ਪਹਿਲਾਂ ਢਾਈ ਵਜੇ, ਤਿੰਨ ਵਜੇ ਜਾਂ ਸਾਢੇ ਤਿੰਨ ਵਜੇ ਜਦੋਂ ਵੀ ਛੁੱਟੀ ਦਾ ਟਾਈਮ ਹੁੰਦਾ ਸੀ ਤਾਂ ਉਦੋਂ ਬੱਚਿਆਂ ਨੂੰ ਉਹ ਘਰਾਂ ਦੇ ਲਈ ਲੈ ਕੇ ਜਾਂਦੇ ਸੀ। ਤਾਂ ਜਿੱਦਾਂ ਹੀ ਛੁੱਟੀ ਦਾ ਐਲਾਨ ਕੀਤਾ ਗਿਆ, ਇਸ ਵੇਲੇ ਵੀ ਤੁਸੀਂ ਦੇਖੋ ਕਿ ਵੱਖ-ਵੱਖ ਸਕੂਲਾਂ ਦੀਆਂ ਜਿਹੜੀਆਂ ਸਕੂਲ ਵੈਨਜ਼ ਨੇ ਉਹ ਇਸ ਵੇਲੇ ਸੜਕਾਂ ਦੇ ਉੱਤੇ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ।
ਸ਼ੈਤਾਨ ਬੰਦੇ ਇਦਾਂ ਦੇ ਕੰਮ ਕਰਦੇ ਆ। ਪੰਜਾਬ ਸਰਕਾਰ ਦੀ ਪੂਰੀ ਨਿਗਾਹ, ਪੁਲਿਸ ਨੇ ਜਿਹੜੇ ਜਿਹੜੇ ਸਕੂਲ ਨੂੰ ਧਮਕੀ ਆਈ ਸੀਗੀ, ਪੰਜ ਛੇ ਸਕੂਲ ਸ਼ਹਿਰ ਦੇ, ਇੱਕ ਦੋ ਸਕੂਲ ਸਾਡੇ ਰੂਰਲ ਦੇ ਆ, ਉੱਥੇ ਆਪਣੇ ਅਫਸਰ ਲਾਏ ਆ, ਪੁਲਿਸ ਅਫਸਰ ਲਾਤੇ ਆ। ਕਿਸੇ ਨੂੰ ਵੀ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਾਂਗੇ। ਜਿਹੜਾ ਸ਼ਰਾਰਤੀ ਅਨਸਰ ਇਦਾਂ ਦਾ ਕੰਮ ਕਰੂਗਾ, ਚੱਕ ਚੱਕ ਕੇ ਜਿਹੜਾ ਸਲਾਖਾਂ ਦੇ ਪਿੱਛੇ ਸੁੱਟੂ।
ਪੂਰੇ ਜ਼ਿਲ੍ਹੇ ਦੇ ਵਿੱਚ ਵੀ ਛੁੱਟੀਆਂ ਕਰ ਦਿੱਤੀਆਂ ਗਈਆਂ ਤਿਉਹਾਰ ਨੂੰ ਤੁਸੀਂ।
ਨਹੀਂ ਨਹੀਂ, ਉਹ ਤਿਆਰ ਤੋਂ ਕੀਤੀ ਡੀ ਸਾਹਿਬ ਨੇ, ਪਰ ਅਸੀਂ ਆਪਣਾ ਪ੍ਰਬੰਧ ਕੀਤਾ। ਪੁਲਿਸ ਪੂਰੀ ਸਰਗਰਮ ਆ, ਪੂਰਾ ਲੱਭ ਰਹੇ ਆ ਔਰ ਜਿੱਥੋਂ ਈਮੇਲ ਆਈ ਹੈ ਉਹ ਵੀ ਅਸੀਂ ਪਿੱਛੇ ਸੁਰਾਗ ਜਿਹੜਾ ਲੱਭ ਰਹੇ।
ਆਮ ਲੋਕਾਂ ਨੂੰ ਕੀ ਅਪੀਲ ਕਰੋਗੇ ਇਸ ਮਾਮਲੇ
ਨਾ ਕੋਈ ਕੋਈ ਅਪੀਲ ਹੈ ਕਿ ਕਿਸੇ ਨੂੰ ਡਰਨ ਦੀ ਲੋੜ ਨਹੀਂ। ਸਰਕਾਰ ਨੇ ਪੂਰੇ ਆਪਣੇ ਪ੍ਰਬੰਧ ਕੀਤੇ ਆ, ਕੋਈ ਬੰਦਾ ਡਰੇ ਨਾ। ਕੋਈ ਵੀ ਕੋਈ ਵੀ ਬੰਦਾ ਜਿਹੜਾ ਅਮਨ ਕਾਨੂੰਨ ਦੇ ਖਿਲਾਫ ਕੰਮ ਕਰੂਗਾ, ਉਹਦੇ ਖਿਲਾਫ ਸਰਕਾਰ ਸਖਤ ਕਾਰਵਾਈ ਕਰੂਗੀ।
ਦੇਖੋ ਜੀ, ਕਿਸੇ ਵੀ ਕੀਮਤ ਤੇ ਕੋਈ ਇਹੋ ਜਿਹੀ ਗੱਲ ਟੋਲਰੇਟ ਨਹੀਂ ਕੀਤੀ ਜਾਊਗੀ ਔਰ law and order the condition, situation ਨੂੰ ਮੇਨਟੇਨ ਕਰਨਾ ਸਰਕਾਰ ਦਾ ਮੁੱਢਲਾ ਫਰਜ਼ ਹੁੰਦਾ ਹੈ। ਕਈ ਵਾਰੀ ਕੋਈ ਇਹੋ ਜਿਹੇ ਅ, ਕੋਈ ਸ਼ਰਾਰਤੀ ਅਨਸਰ ਕੋਈ ਇਹੋ ਜਿਹੀਆਂ ਕਾਰਵਾਈਆਂ ਕਰਦੇ ਨੇ ਔਰ ਸਖਤ ਕਾਰਵਾਈ ਉਹਨਾਂ ਤੇ ਕੀਤੀ ਜਾਊਗੀ।
ਤੇ ਕਿਸ ਤਰੀਕੇ ਨਾਲ ਇਹ ਬਿਆਨ ਵੱਖ-ਵੱਖ ਸਾਹਮਣੇ ਆ ਰਹੇ ਨੇ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਹਰਭਜਨ ਸਿੰਘ ਈਟੀਓ ਨੇ ਕਿ ਜੋ ਬਣਦੀ ਕਾਰਵਾਈ ਮੁਲਜ਼ਮਾਂ ਦੇ ਖਿਲਾਫ ਸਖਤ ਤੋਂ ਸਖਤ ਕੀਤੀ ਜਾਏਗੀ, ਪਰ ਦੂਸਰੇ ਪਾਸੇ ਪੁਲਿਸ ਪ੍ਰਸ਼ਾਸਨ ਕਾਫੀ ਅਲਰਟ ਤੇ ਹੈ ਤੇ ਹੁਣ ਇਹ ਜਾਂਚ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸ ਸ਼ਰਾਰਤੀ ਅਨਸਰ ਦੇ ਵੱਲੋਂ ਇਹ ਧਮਕੀ ਭਰੀ ਈਮੇਲਸ ਜੋ ਨੇ ਉਹ ਸਕੂਲਾਂ ਨੂੰ ਭੇਜੀਆਂ ਗਈਆਂ ਨੇ। ਪਰ ਦੂਸਰੇ ਪਾਸੇ ਵਿਧਾਇਕ ਕੁਲਦੀਪ ਧਾਲੀਵਾਲ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਚੱਪੇ ਚੱਪੇ ਤੇ ਪੁਲਿਸ ਦੀ ਤੈਨਾਤੀ ਕੀਤੀ ਗਈ ਹੈ, ਵੱਡੇ ਪੱਧਰ ਤੇ ਜਾਂਚ ਪੜਤਾਲ ਲਗਾਤਾਰ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਪਰ ਦੂਸਰੇ ਪਾਸੇ ਹਰਭਜਨ ਸਿੰਘ ਈਟੀਓ ਕੈਬਨਿਟ ਮੰਤਰੀ ਨੇ, ਉਹਨਾਂ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਵੀ ਮੁਲਜ਼ਮ ਹੋਣਗੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏਗੀ। ਤੇ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਇਹ ਧਮਕੀ ਦਿੱਤੀ ਗਈ ਹੈ। ਅੰਮ੍ਰਿਤਸਰ ਦੇ ਇੱਕ ਦੋ ਸਕੂਲ ਨਹੀਂ ਬਲਕਿ ਹੀ ਸਾਰੇ ਹੀ ਸਕੂਲਸ ਨੇ ਜਿਨ੍ਹਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਇਹ ਧਮਕੀ ਦਿੱਤੀ ਗਈ ਹੈ, ਪਰ ਉਸ ਤੋਂ ਬਾਅਦ ਇਹਤਿਆਤਨ ਛੁੱਟੀ ਕਰ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਕਿਉਂਕਿ ਪਹਿਲਾਂ ਹੀ ਮਾਪਿਆਂ ਨੂੰ ਇਤਲਾਹ ਕਰ ਦਿੱਤਾ ਗਿਆ ਹੈ ਕਿ ਆਪਣੇ ਆਪਣੇ ਬੱਚਿਆਂ ਨੂੰ ਸਕੂਲ ਤੋਂ ਆ ਕੇ ਲੈ ਜਾਓ, ਕਿਉਂਕਿ ਬੰਬ ਸਕੁਆਡ ਦੀ ਟੀਮ ਮੌਕੇ ਤੇ ਮੌਜੂਦ ਹੈ ਤੇ ਹਰ ਇੱਕ ਸਕੂਲ ਦੀ ਵੱਡੇ ਪੱਧਰ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤੇ ਜ਼ਿਲ੍ਹੇ ਦੇ ਸਾਰੇ ਸਕੂਲਾਂ 'ਚ ਛੁੱਟੀ ਕਰ ਦਿੱਤੀ ਗਈ ਹੈ। ਇਸ ਬਾਬਤ ਨੋਟੀਫਿਕੇਸ਼ਨ ਇੱਕ ਘੰਟੇ ਪਹਿਲਾਂ ਹੀ ਜਾਰੀ ਕਰ ਦਿੱਤਾ ਗਿਆ ਸੀ, ਪਰ ਹੁਣ ਵੱਡੇ ਪੱਧਰ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਪਤਾ ਲਗਾਉਣ ਦੀ ਕੋਸ਼ਿਸ਼ ਹੋ ਰਹੀ ਹੈ।
ਕਿਸੇ ਨੂੰ ਕਿਸੇ ਗੱਲ ਤੋਂ ਡਰਨ ਦੀ, ਭੈਭੀਤ ਹੋਣ ਦੀ ਲੋੜ ਨਹੀਂ ਹੈ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਕਿਸੇ ਵੀ ਤਰ੍ਹਾਂ ਦੀ ਲਾਅਲੈਸਨੈਸ ਨੂੰ, ਕਿਸੇ ਵੀ ਤਰ੍ਹਾਂ ਦੇ ਦੀ ਵਾਇਲੈਂਸ ਨੂੰ ਬਰਦਾਸ਼ਤ ਨਹੀਂ ਕਰੇਗੀ। ਜਿਹੜੀ ਤੁਸੀਂ ਛੁੱਟੀ ਦੀ ਗੱਲ ਕਰਦੇ ਹੋ, ਉਹ ਹੋ ਸਕਦਾ ਕਿਤੇ ਕੋਈ just as a precautionary measure, ਤਾਂ ਕਿ ਬੱਚਿਆਂ ਦੇ ਵਿੱਚ ਜਾਂ ਉਹਨਾਂ ਦੇ ਮਾਪਿਆਂ ਦੇ ਵਿੱਚ ਕਿਸੇ ਤਰੀਕੇ ਦਾ ਡਰ ਨਾ ਬੈਠੇ, ਉਸ ਵਾਸਤੇ I think government level ਤੇ ਤਾਂ ਨਹੀਂ, ਮੈਨੂੰ ਤੁਹਾਡੇ ਤੋਂ ਪਤਾ ਲੱਗ ਰਿਹਾ ਕਿਉਂਕਿ ਸਫ਼ਰ ਕਰ ਰਹੇ ਹਾਂ ਸਵੇਰ ਦੇ। ਜੇ ਕਿਤੇ ਕਿਸੇ ਡਿਸਟ੍ਰਿਕਟ ਦੇ ਵਿੱਚ ਇਹੋ ਜਿਹਾ ਕਿਸੇ ਡੀਸੀ ਸਾਹਿਬਾਨ ਨੇ ਅਨਾਉਂਸ ਕੀਤੀ ਹੈ ਤਾਂ ਜਸਟ ਪ੍ਰੀਕਾਸ਼ਨਰੀ ਮੈਜਰ ਹੈ। ਪਰ ਮੈਂ ਬੜਾ ਕਲੀਅਰ ਕਰ ਦੇਣਾ ਚਾਹੁੰਦਾ ਕਿ ਕਿਸੇ ਨੂੰ ਵੀ ਲਾਅਲੈਸਨੈਸ ਕਰਨ ਦੀ, ਲਾਅ ਐਂਡ ਆਰਡਰ ਸਿਚੁਏਸ਼ਨ ਨਾਲ ਖਿਲਵਾੜ ਕਰਨ ਦੀ ਇਜਾਜ਼ਤ ਜਿਹੜੀ ਉਹ ਨਹੀਂ ਦਿੱਤੀ ਜਾਊਗੀ।
ਹੁਣ ਗੱਲ ਕਰਾਂਗੇ ਜ਼ਿਲ੍ਹਾ ਪਰਿਸ਼ਦ ਪੰਚਾਇਤ ਸਮਿਤੀ ਚੋਣਾਂ ਦੀ, ਜਿਸ ਨੂੰ ਲੈ ਕੇ ਸਿਆਸੀ ਅਖਾੜਾ ਭਖਿਆ ਹੋਇਆ ਹੈ ਕਿ ਵਿਰੋਧੀ ਲਗਾਤਾਰ ਇਲਜ਼ਾਮ ਲਗਾ ਰਹੇ ਨੇ ਪੰਜਾਬ ਸਰਕਾਰ ਤੇ ਧੱਕੇਸ਼ਾਹੀ ਦੇ। ਇਸ ਸਭ ਦੇ ਵਿਚਾਲੇ ਸਾਬਕਾ ਸੀਐਮ ਤੇ ਮੌਜੂਦਾ ਸਮੇਂ 'ਚ ਐਮਪੀ ਚਰਨਜੀਤ ਸਿੰਘ ਚੰਨੀ ਨੇ ਪੰਜਾਬ ਸਰਕਾਰ ਤੇ ਹੁਣ ਤੱਕ ਦਾ ਸਭ ਤੋਂ ਵੱਡਾ ਇਲਜ਼ਾਮ ਲਗਾਇਆ ਕਿ ਪੰਜਾਬ ਸਰਕਾਰ ਤੇ ਫਰਜ਼ੀ ਬੈਲਟ ਪੇਪਰਸ ਦੇ ਇਲਜ਼ਾਮ ਲਗਾਏ ਨੇ ਕਿ ਸਰਕਾਰ ਨੇ ਪਹਿਲਾਂ ਹੀ ਛਪਵਾ ਲਏ ਨੇ ਫਰਜ਼ੀ ਬੈਲਟ ਪੇਪਰਸ। ਬੈਲਟ ਪੇਪਰਾਂ ਤੇ ਪਹਿਲਾਂ ਹੀ ਆਮ ਆਦਮੀ ਪਾਰਟੀ ਦੀ ਮੋਹਰ ਲੱਗੀ ਹੋਈ ਹੈ। ਹਰ ਬੂਥ ਤੇ ਸੌ ਸੌ ਫਰਜ਼ੀ ਬੈਲਟ ਪੇਪਰਸ ਪਹੁੰਚਾ ਵੀ ਦਿੱਤੇ ਗਏ ਨੇ। ਸਾਬਕਾ ਸੀਐਮ ਚੰਨੀ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ। ਚੰਨੀ ਦਾ ਕਹਿਣਾ ਹੈ ਕਿ ਬਲਾਕ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਲੁੱਟਣਾ ਚਾਹੁੰਦੀ ਹੈ ਸਰਕਾਰ ਤੇ ਐਮਪੀ ਚਰਨਜੀਤ ਸਿੰਘ ਚੰਨੀ ਵੱਡੇ ਪੱਧਰ ਤੇ ਸਰਗਰਮ ਨਜ਼ਰ ਆ ਰਹੇ ਨੇ। ਵੱਖ-ਵੱਖ ਥਾਵਾਂ ਤੇ ਜਾ ਕੇ ਉਹਨਾਂ ਦੇ ਵੱਲੋਂ ਪਾਰਟੀ ਕੈਂਡੀਡੇਟਸ ਲਈ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ।
ਲੇਕਿਨ ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਬਹੁਤ ਬੜਾ ਛੜਯੰਤਰ ਆਮ ਆਦਮੀ ਪਾਰਟੀ ਵਾਲੇ ਕਰ ਰਹੇ ਹੈ। ਉਹਨਾਂ ਨੇ ਜਿਹੜੀਆਂ ਪਰਚੀਆਂ ਅੰਦਰ ਪੈਣੀਆਂ, ਉਹ ਫਾਲਤੂ ਛਪਾ ਲਈਆਂ। ਹਰ ਬੂਥ ਤੇ ਲਗਭਗ ਸੌ ਪਰਚੀ ਉਹਨਾਂ ਨੇ ਪਹਿਲਾਂ ਪਹੁੰਚਾਤੀ ਹੈ, ਤਾਂ ਕਿ ਮੋਹਰਾਂ ਲੱਗੀਆਂ ਹੋਈਆਂ ਉਹਦੇ ਪਰ, ਝਾੜੂ ਪਰ, ਤੇ ਉਹ ਉਹਨਾਂ ਨੇ ਅੰਦਰ ਪਾਉਣੀ ਹੈ। ਇਹ ਜਿਹੜਾ ਵੱਡਾ ਸ਼ੜਯੰਤਰ ਬੀ ਐਲ ਓ ਵਨ ਆਰ ਟੂ ਦੇ ਨਾਲ ਮਿਲ ਕੇ ਕਰ ਰਹੇ ਉਹ, ਇਹਦੇ ਖਮਿਆਜੇ ਉਹਨਾਂ ਨੂੰ ਬਾਅਦ ਚ ਭੁਗਤਣੇ ਪੈਣੇ ਆ। ਇਹ ਸ਼ੜਯੰਤਰ, ਇਹ ਸਕੈਂਡਲ ਬਾਅਦ ਚ ਉਜਾਗਰ ਹੋਣਾ। ਇਸ ਕਰਕੇ ਮੈਂ ਅਫਸਰਾਂ ਨੂੰ ਔਰ ਜਿਹੜੇ ਬੰਦੇ ਇਹਦੇ 'ਚ ਇਨਵੋਲਵ ਹੈ, ਉਹਨਾਂ ਨੂੰ ਪਹਿਲਾਂ ਆਗਾਹ ਕਰ ਦੇਣਾ ਚਾਹੁੰਦਾ, ਇਸ ਤੇ ਬਾਜ ਆ ਜਾਣ।
ਤੁਹਾਡੇ ਇੱਥੇ ਤੁਹਾਡੇ ਇੱਥੇ ਬਾਹਠ ਹਜ਼ਾਰ ਕਨੈਕਸ਼ਨ ਨੇ, ਜਿਹਦੇ ਚੋਂ ਉਨਾਹਠ ਹਜ਼ਾਰ ਕਨੈਕਸ਼ਨ ਨੇ ਜਿਹੜੇ ਉਹਨਾਂ ਨੂੰ ਜ਼ੀਰੋ ਬਿੱਲ ਆਉਂਦਾ ਹਰ ਮਹੀਨੇ। ਸਾਢੇ ਚੌਦਾਂ ਕਰੋੜ ਰੁਪਇਆ ਆ ਜੰਡਿਆਲੇ ਗੁਰੂ ਦੀ ਰਿਪੋਰਟ ਹੈ ਜੋ ਬਾਈ ਜੀ ਨੇ ਮੇਰੇ ਹੱਥ ਦੇ ਵਿੱਚ ਫੜਾਈ ਹੈ। ਸਾਢੇ ਚੌਦਾਂ ਕਰੋੜ ਰੁਪਇਆ ਹਰ ਹਲਕੇ ਦੇ ਵਿੱਚ ਬਿਨਾਂ ਦੱਸੇ ਤੁਹਾਡਾ ਘੱਟ ਲੱਗਦਾ ਹਰ ਮਹੀਨੇ, ਜਿਹਦੇ ਨਾਲ ਛੇ ਸੌ ਕਰੋੜ ਰੁਪਏ ਦੀ ਬਚਤ ਹੈ ਜਿਹੜੀ ਉਹ ਇਕੱਲੇ ਜੰਡਿਆਲੇ ਗੁਰੂ ਦੇ ਹਲਕੇ ਦੇ ਵਿੱਚ ਲੋਕਾਂ ਦੀ ਹੋ ਚੁੱਕੀ ਹੈ।
ਇਸੇ ਤਰੀਕੇ ਗੱਲ ਕਰ ਲਈਏ ਬਿਜਲੀ ਦੀ। ਪਹਿਲਾਂ ਇੰਨੇ ਸਾਲ ਮੇਰੇ ਕਿਸਾਨ ਵੀਰ ਬੈਠੇ ਨੇ, ਕਿਰਤੀ ਕਾਮੇ ਬੈਠੇ ਨੇ, ਸਾਰੀ ਸਾਰੀ ਰਾਤ ਸੱਪਾਂ ਦੀਆਂ ਸਿਰੀਆਂ ਮਿੱਧਦੇ, ਵੱਟਾਂ ਦੇ ਉੱਪਰ ਰਾਤਾਂ ਕਾਲੀਆਂ ਕਰਦੇ ਫਿਰਦੇ ਹੁੰਦੇ ਸੀਗੇ। ਕਦੇ ਲਾਈਟ ਆ ਗਈ, ਕਦੇ ਵਗ ਗਈ, ਕਦੇ ਆ ਗਈ, ਕਦੇ ਚੱਲ ਗਈ। ਲਾਟੂ ਵੱਲ ਝਾਕੀ ਜਾਂਦੇ ਸੀਗੇ ਕਿ ਕਦੋਂ ਆਊਗੀ, ਕਦੋਂ ਜਾਊਗੀ। ਜਨਵਰੀ ਦੇ ਮਹੀਨੇ 'ਚ ਕਹਿ ਦਿੰਦੇ ਸੀਗੇ ਮਹਿਕਮੇ ਵਾਲੇ ਕਿ ਸਵੇਰੇ ਦੋ ਵਜੇ ਆਊਗੀ। ਨਾ ਬੰਦਾ ਘਰੇ ਪੈਣ ਜੋਗਾ, ਨਾ ਬੰਦਾ ਮੋਟਰ ਤੇ ਪੈਣ ਜੋਗਾ। ਖੇਤ ਵਗ ਜਾਓ ਤਾਂ ਘਰਦਿਆਂ ਦੀ ਫਿਕਰ, ਘਰਦਿਆਂ ਨੂੰ ਖੇਤ ਗਏ ਬੰਦੇ ਦੀ ਫਿਕਰ। ਕੋਈ ਜੂਨ ਸੀ ਇਹ? ਕਿਹੜੀ ਦੁਨੀਆ ਦੇ ਵਿੱਚ, ਕਿਹੜੇ ਮੁਲਕ ਦੇ ਵਿੱਚ ਇਹੋ ਜਿਹਾ ਕੰਮ ਹੋਊਗਾ ਕਿ ਜੀ ਦਿਨੇ ਨਹੀਂ ਹੋਣਾ, ਰਾਤ ਦੀ ਡਿਊਟੀ ਹੈ? ਤੇ ਹੁਣ ਹੁਣ ਸਵੇਰੇ ਨੌ ਵਜੇ ਬਾਊਆਂ ਵਾਂਗੂ, ਅਫਸਰਾਂ ਵਾਂਗੂ ਖੇਤ ਜਾਓ ਤੇ ਸ਼ਾਮ ਨੂੰ ਚਾਰ ਵਜੇ ਨੂੰ, ਪੰਜ ਵਜੇ ਨੂੰ ਪਾਣੀ ਲਾ ਕੇ ਆਪਦੇ ਪਰਿਵਾਰ ਦੇ ਵਿੱਚ ਆ ਜਾਓ। ਦਿਨੇ ਬਿਜਲੀ ਆਉਂਦੀ ਹੈ ਕਿ ਨਹੀਂ ਆਉਂਦੀ? ਜੇ ਹੁਣ ਆ ਸਕਦੀ ਹੈ ਮੇਰੇ ਵੀਰੋ, ਪਹਿਲਾਂ ਕਿਉਂ ਨਾ ਆਈ? ਉਹੀ ਮੋਟਰਾਂ, ਉਹੀ ਖੰਭੇ, ਉਹੀ ਤਾਰਾਂ, ਉਹੀ ਟਰਾਂਸਫਾਰਮਰ, ਉਹੀ ਮੁਲਾਜ਼ਮ, ਉਹੀ ਕਨੈਕਸ਼ਨ, ਸਾਰਾ ਕੁਝ ਉਹੀ। ਜੇ ਹੁਣ ਹੋ ਸਕਦਾ ਤੇ ਉਹ ਬਹੁਤੇ ਵੱਡੇ ਤਜਰਬੇਕਾਰ ਅਕਾਲੀ ਕਾਂਗਰਸੀ, ਉਹਨਾਂ ਤੋਂ ਸੱਤਰ ਸਾਲਾਂ ਦੇ ਵਿੱਚ ਐਡਾ ਕੋਈ ਕੰਮ ਕਿਉਂ ਨਾ ਹੋਇਆ? ਇਸੇ ਤਰੀਕੇ ਮੇਰੇ ਵੀਰੋ, ਨਹਿਰੀ ਪਾਣੀ ਦੀ ਜਦੋਂ ਗੱਲ ਕਰਦੇ ਹਾਂ ਤੇ ਹੁਣ ਤੱਕ ਚਾਹੇ ਕਾਂਗਰਸ ਵਾਲੇ ਸੀ, ਚਾਹੇ ਅਕਾਲੀ ਦਲ ਭਾਜਪਾ ਵਾਲੇ ਸੀਗੇ, ਰਾਜ ਭਾਗ ਤਾਂ ਭੋਗਦੇ ਰਹੇ ਪੰਜਾਬ ਦੇ ਪਾਣੀਆਂ ਦੇ ਨਾਂ ਤੇ। ਕਦੇ ਐਸ ਵਾਈ ਐਲ ਦਾ ਮੋਰਚਾ ਲਾ ਲਓ ਜੀ, ਮਾਹੌਲ ਖਰਾਬ ਹੋ ਜਾਂਦਾ ਸੀਗਾ, ਲੋਕਾਂ ਦੇ ਬੱਚੇ ਮਰਵਾ ਦਿੰਦੇ ਸੀਗੇ। ਕਦੇ ਪੰਜਾਬ ਦੇ ਪਾਣੀਆਂ ਦੀ ਦੁਹਾਈ ਦਿੰਦੇ ਸੀਗੇ। ਪਰ ਸਹੀ ਮਾਇਨੇ ਦੇ ਵਿੱਚ ਤਾਂ ਚੁੱਪ ਚਪੀਤੇ ਪੰਜਾਬ ਦਾ ਪਾਣੀ ਗੁਆਂਢੀ ਰਾਜਾਂ ਨੂੰ ਇਹ ਦਿੰਦੇ ਰਹੇ, ਕਾਂਗਰਸੀ ਵੀ ਤੇ ਅਕਾਲੀ ਵੀ। ਉਹ ਕਿਵੇਂ? ਅੱਜ ਪੰਜਾਬ ਦੇ ਵਿੱਚ ਹਜ਼ਾਰਾਂ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਮੋਗਿਆਂ ਦੇ ਜ਼ਰੀਏ, ਅੰਡਰਗਰਾਉਂਡ ਪਾਈਪਲਾਈਨਾਂ ਦੇ ਜ਼ਰੀਏ ਨਹਿਰੀ ਪਾਣੀ ਪੰਜਾਬ ਦੇ ਕਿਸਾਨ ਭਾਈਆਂ ਦੇ ਖੇਤਾਂ ਤੱਕ ਪਹੁੰਚ ਗਿਆ। ਮੇਰਾ ਸਵਾਲ ਅੱਜ ਇਹ ਹੈ, ਜਦੋਂ ਤੁਹਾਡੀ ਕਚਹਿਰੀ ਦੇ ਵਿੱਚੋਂ ਅਕਾਲੀ ਕਾਂਗਰਸੀ ਭਾਜਪਾ ਵਾਲੇ, ਕਿ ਭਾਈ ਜੇ ਇਹ ਪਾਣੀ ਹੁਣ ਸਾਡੇ ਖੇਤਾਂ ਤੱਕ ਪਹੁੰਚ ਗਿਆ ਤੇ ਪਹਿਲਾਂ ਇਹ ਪਾਣੀ ਕਿੱਥੇ ਜਾਂਦਾ ਸੀਗਾ? ਪਾਣੀ ਤਾਂ ਕੋਈ ਅਸੀਂ ਸਰਕਾਰ ਨੇ ਪਾਣੀ ਤਾਂ ਨਹੀਂ ਅਸੀਂ ਪੈਦਾ ਕਰਤਾ ਕਿ ਜੀ ਸਰਕਾਰ ਆਈ ਤੇ ਸਰਕਾਰ ਨੇ ਵੱਧ ਪਾਣੀ ਪੈਦਾ ਕਰਤਾ, ਇਹ ਤਾਂ ਨਹੀਂ ਹੋਇਆ। ਤੇ ਨਾ ਪਿਛਲਿਆਂ ਨੇ ਕੋਈ ਪਾਣੀ ਸਟੋਰ ਕਰਕੇ ਰੱਖ ਲਿਆ। ਇਹ ਤਾਂ ਕੁਦਰਤ ਦੀ ਦੇਣ ਹੈ, ਜਿੰਨਾ ਕੁਦਰਤ ਪਾਣੀ ਦਿੰਦੀ ਹੈ ਓਨਾ ਪਾਣੀ ਕਿਸੇ ਨਾ ਕਿਸੇ ਪਾਸੇ ਜਾਣਾ ਹੁੰਦਾ ਹੈ। ਬਲਕਿ ਪਾਣੀ ਤਾਂ ਜਿਵੇਂ ਦੁਨੀਆ ਦੇ ਉੱਪਰ ਗਰਮੀ ਵੱਧ ਰਹੀ ਹੈ, ਮੌਸਮ ਬਦਲ ਰਿਹਾ ਹੈ, ਪਾਣੀ ਤਾਂ ਹੌਲੀ-ਹੌਲੀ ਘਟ ਰਿਹਾ ਹੈ। ਤੇ ਜੇ ਹੁਣ ਉਹ ਘਟਣ ਦੇ ਬਾਵਜੂਦ ਵੀ ਜੇ ਉਹ ਕਿਸਾਨਾਂ ਦੇ ਖੇਤਾਂ ਤੱਕ ਜਾ ਸਕਦਾ ਹੈ ਤੇ ਇਹਦਾ ਮਤਲਬ ਉਹ ਪਹਿਲਾਂ ਕਿੱਥੇ ਜਾਂਦਾ ਸੀਗਾ?
ਜਾਂਦਾ ਸੀ ਉਹ ਗੁਆਂਢੀ ਰਾਜਾਂ ਨੂੰ, ਤੇ ਉਹਨਾਂ ਤੋਂ ਆਪ ਅੱਟੀਆਂ ਸੱਟੀਆਂ ਕਰਕੇ ਉਹਨਾਂ ਨਾਲ ਉਹਨਾਂ ਨਾਲ ਲਿਹਾਜ਼ਾਂ ਪਾ ਕੇ ਆਪ ਪਤਾ ਨਹੀਂ ਆਪਦੇ ਲਈ ਕੀ ਨਿੱਜੀ ਲਾਹੇ ਲੈਂਦੇ ਰਹੇ ਹੋਣਗੇ ਜਾਂ ਉਹ ਜਾਣ, ਉਹਨਾਂ ਦਾ ਪ੍ਰਮਾਤਮਾ ਜਾਣੇ। ਪਰ ਸਾਨੂੰ ਇਹ ਪਤਾ ਕਿ ਜਿਸ ਦਿਨ ਸਰਕਾਰ ਦੇ ਵਿੱਚ ਆਏ ਸੀ ਤੁਸੀਂ ਭਰਾਵਾਂ ਨੇ, ਮੇਰੀਆਂ ਭੈਣਾਂ ਨੇ, ਤੁਸੀਂ ਪੌਣੇ ਚਾਰ ਸਾਲ ਪਹਿਲਾਂ ਜਦੋਂ ਸੇਵਾ ਸੌਂਪੀ ਸੀ ਪੰਜਾਬ ਦੀ, ਉਦੋਂ ਮਹਿਜ਼ ਇੱਕੀ ਪਰਸੈਂਟ ਪੰਜਾਬ ਦਾ ਨਹਿਰੀ ਪਾਣੀ ਖੇਤਾਂ ਤੱਕ ਪਹੁੰਚਦਾ ਸੀਗਾ। ਅੱਜ ਅੱਸੀ ਬਿਆਸੀ ਪਰਸੈਂਟ ਪਹੁੰਚਦਾ ਹੈ। ਆਉਣ ਵਾਲੇ ਸਾਲ ਤੱਕ ਪਚਾਨਵੇਂ ਪਰਸੈਂਟ ਪਾਣੀ ਹੈ ਜਿਹੜਾ ਉਹ ਤੁਹਾਡੇ ਖੇਤਾਂ ਤੱਕ ਪਹੁੰਚਣ ਲਾ ਦਾਂਗੇ। ਹੁਣ ਤੱਕ ਇਹ ਵੀ ਲੱਗਿਆ ਹੁੰਦਾ, ਉਹ ਸਮਾਂ ਇਸ ਕਰਕੇ ਲੱਗਿਆ ਕਿਉਂਕਿ ਜਿਹੜਾ ਜਦੋਂ ਕਟਾਈ ਹੋ ਗਈ ਤੇ ਕਟਾਈ ਤੇ ਬਿਜਾਈ ਦੇ ਵਿਚਾਲੇ ਜਿਹੜੇ ਪੰਦਰਾਂ ਵੀਹ ਦਿਨ ਮਹੀਨਾ ਮਿਲਦਾ, ਨਾ ਸਮੁੱਚੇ ਪੰਜਾਬ ਦੇ ਵਿੱਚ ਇੰਨੇ ਠੇਕੇਦਾਰ ਮਿਲਦੇ ਨੇ ਪਾਈਪਾਂ ਪਾਉਣ ਵਾਲੇ ਤੇ ਨਾ ਇੰਨੀਆਂ ਪਾਈਪਾਂ ਮਿਲਦੀਆਂ ਨੇ ਜਿੰਨਾ ਪੂਰੇ ਪੰਜਾਬ ਦੇ ਵਿੱਚ ਕੰਮ ਚੱਲ ਰਿਹਾ। ਸੋ ਆਹ ਹੁੰਦੇ ਨੇ ਮੇਰੇ ਵੀਰੋ ਸਰਕਾਰਾਂ ਦੇ ਕੰਮ। ਇਸੇ ਤਰੀਕੇ ਆ ਸੜਕ ਸੁਰੱਖਿਆ ਫੋਰਸ ਦੀ ਗੱਲ ਕਰ ਲਈ, ਹਰ ਪੰਜਾਂ ਚਾਰਾਂ ਮਿੰਟਾਂ ਦੇ ਵਿੱਚ ਜੇ ਖੁਦਾ ਨਾ ਖਾਸਤਾ ਕਿਸੇ ਦਾ ਐਕਸੀਡੈਂਟ ਹੋ ਜੇ ਤੇ ਪੁਲਿਸ ਦੀ ਗੱਡੀ ਨੇ ਉੱਥੇ ਉੱਥੇ ਮੈਡੀਕਲ ਕਿੱਟ ਲੈ ਕੇ, ਫਸਟ ਏਡ ਕਿੱਟ ਲੈ ਕੇ ਪਹੁੰਚ ਜਾਣਾ। ਸੈਂਕੜੇ ਜਾਨਾਂ ਬਚ ਚੁੱਕੀਆਂ ਹੁਣ ਤੱਕ। ਅਠਾਰਾਂ ਵੀਹ ਟੋਲ ਪਲਾਜ਼ੇ ਸੜਕਾਂ ਤੋਂ ਚੱਕਦੇ। ਪਹਿਲਾਂ ਕੀ ਕਰਦੇ ਸੀ, ਜਦੋਂ ਮਿਆਦ ਮੁੱਕ ਜਾਂਦੀ ਸੀਗੀ ਠੇਕੇਦਾਰ ਨੂੰ ਬੁਲਾ ਕੇ ਉਹਦੇ ਨਾਲ ਸੈਟਿੰਗਾਂ ਕਰ ਲੈਂਦੇ ਸੀਗੇ ਕਿ ਲੋਕਾਂ ਨੂੰ ਕਿਹੜਾ ਪਤਾ ਲੱਗਦਾ ਕਿ ਕਦੋਂ ਤੱਕ ਸੀ ਮਿਆਦ, ਤੂੰ ਪੈਸੇ ਲਈ ਚੱਲ, ਅੱਧੇ ਸਾਨੂੰ ਦੇ ਦੀਂ। ਤੇ ਜਦੋਂ ਅਸੀਂ ਆਏ ਨਾਲ ਦੀ ਨਾਲ ਆ ਬਾਈ ਜੀ ਉਹਨਾਂ ਦਾ ਮਹਿਕਮਾ ਸੀਗਾ, ਇਹ ਕਹਿੰਦੇ ਮੈਂ ਨਹੀਂ ਇਹ ਚੱਲਣ ਦਿੰਦਾ। ਮਾਨ ਸਾਹਿਬ ਨਾਲ ਕੀਤੀ ਗੱਲ ਤੇ ਨਾਲ ਦੀ ਨਾਲ ਇਹਨਾਂ ਨੇ ਕਿਹਾ ਕਿ ਜਿਹਦੀ ਜਿਹਦੀ ਮਿਆਦ ਮੁੱਕਦੀ ਜਾਂਦੀ ਹੈ ਨਾਲ ਦੀ ਨਾਲ ਆਪਦੇ ਭਾਂਡਾ ਟੀਂਡਾ ਚੱਕੋ, ਅਸੀਂ ਪੰਜਾਬ ਦੇ ਲੋਕਾਂ ਦੀ ਲੁੱਟ ਨਹੀਂ ਹੋਣ ਦੇਣੀ। ਇਹਦਾ ਇਹਦਾ ਸ਼੍ਰੇਅ ਜਿਹੜਾ ਕ੍ਰੈਡਿਟ ਸਾਰਾ ਤੁਹਾਡੇ ਇਸ ਭਰਾ ਨੂੰ, ਤੁਹਾਡੇ ਇਸ ਵੀਰ ਨੂੰ ਜਾਂਦਾ ਹੈ। ਇਸੇ ਤਰੀਕੇ
ਸਿੰਘ ਜੀ ਬਾਣ ਸ੍ਰੀ ਅਮਨ ਅਰੋੜਾ ਜੀ ਜਿੰਦਾਬਾਦ, ਬਚਨ ਸਿੰਘ ਜੀ ਈਟੀਓ।
ਇਸੇ ਤਰੀਕੇ ਮੇਰੇ ਵੀਰੋ ਆ ਪਿਛਲੇ ਦਿਨਾਂ ਦੇ ਵਿੱਚ ਇਕੱਤੀ ਸੌ ਪਿੰਡਾਂ ਦੇ ਵਿੱਚ ਗਿਆਰਾਂ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਖੇਡ ਸਟੇਡੀਅਮ ਨੇ ਜਿਹੜੇ ਉਹ ਬਣਾਉਣੇ ਸ਼ੁਰੂ ਕੀਤੇ।
ਸਾਬਕਾ ਸੀਐਮ ਚੰਨੀ ਨੇ ਆਮ ਆਦਮੀ ਪਾਰਟੀ ਤੇ ਪੰਜਾਬ ਸਰਕਾਰ ਤੇ ਇਲਜ਼ਾਮ ਲਗਾਏ ਨੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ, ਸਰਕਾਰ ਦੇ ਵੱਲੋਂ ਪਹਿਲਾਂ ਹੀ ਫਰਜ਼ੀ ਬੈਲਟ ਪੇਪਰ ਛਪਵਾ ਲਏ ਗਏ ਨੇ, ਜਿਸ ਤੇ ਆਮ ਆਦਮੀ ਪਾਰਟੀ ਦੀ ਮੋਹਰ ਹੈ। ਪਰ ਹੁਣ ਆਮ ਆਦਮੀ ਪਾਰਟੀ ਨੇ ਚੰਨੀ ਤੇ ਪਲਟਵਾਰ ਕੀਤਾ ਹੈ, ਸਾਬਕਾ ਸੀਐਮ ਚੰਨੀ ਨੂੰ ਜਵਾਬ ਦਿੱਤਾ ਹੈ। ਚੰਨੀ ਸਾਹਿਬ ਆਪ ਸਾਢੇ ਤਿੰਨ ਸੌ ਕਰੋੜ ਦੇ ਕੇ ਸੀਐਮ ਬਣੇ ਨੇ, ਇਸ ਗੱਲ ਦਾ ਜ਼ਿਕਰ ਦੇਵ ਮਾਨ ਕਰਦੇ ਹੋਏ ਨਜ਼ਰ ਆਏ ਨੇ। ਨਾਭਾ ਤੋਂ ਵਿਧਾਇਕ ਨੇ ਦੇਵ ਮਾਨ ਦਾ ਕਹਿਣਾ ਹੈ ਕਿ ਚੰਨੀ ਸਾਹਿਬ ਦੇ ਚੱਕਰ ਜ਼ਿਆਦਾ ਤੇਜ਼ ਹੋ ਗਏ ਨੇ, ਆਪ ਬੈਲਟ ਪੇਪਰ ਕਿਵੇਂ ਛਪਵਾ ਲਵੇਗੀ, ਇਹ ਸਵਾਲ ਉਹਨਾਂ ਦੇ ਵੱਲੋਂ ਪੁੱਛਿਆ ਗਿਆ। ਇਹ ਮਾਨਸਿਕਤਾ ਕਾਂਗਰਸ ਤੇ ਅਕਾਲੀਆਂ ਦੀ ਹੈ, ਬੈਲਟ ਪੇਪਰਾਂ ਵਾਲੀ ਗੱਲ ਚੰਨੀ ਸਾਬਿਤ ਕਰ ਦੇਣ। ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਐਵੀਡੈਂਸ ਦਿੱਤਾ ਜਾਏ। ਇਹ ਜੋ ਗੱਲ ਸਾਬਕਾ ਸੀਐਮ ਚੰਨੀ ਦੇ ਵੱਲੋਂ ਕੀਤੀ ਗਈ ਹੈ ਫਰਜ਼ੀ ਬੈਲਟ ਪੇਪਰ ਛਪਵਾਉਣ ਦੀ, ਇਸ ਨੂੰ ਸਾਬਿਤ ਕੀਤਾ ਜਾਏ। ਤੇ ਆਮ ਆਦਮੀ ਪਾਰਟੀ ਪਲਟਵਾਰ ਕਰਦੀ ਹੋਈ ਨਜ਼ਰ ਆ ਰਹੀ ਹੈ ਸਾਬਕਾ ਸੀਐਮ ਚੰਨੀ ਤੇ। ਮੌਜੂਦਾ ਸਮੇਂ 'ਚ ਐਮਪੀ ਨੇ ਚੰਨੀ ਸਾਹਿਬ ਆਪ ਸਾਢੇ ਤਿੰਨ ਸੌ ਕਰੋੜ ਦੇ ਕੇ ਸੀਐਮ ਬਣੇ ਸੀ, ਚੰਨੀ ਸਾਹਿਬ ਦੇ ਚੱਕਰ ਜ਼ਿਆਦਾ ਤੇਜ਼ ਹੋ ਗਏ ਨੇ।
ਕਰਦੇ ਸੀ ਨਾ ਇਹ ਕੰਮ, ਚੰਨੀ ਸਾਹਿਬ ਆਪ ਇਹ ਕੰਮ ਕਰਦੇ ਸੀ। ਚੰਨੀ ਸਾਹਿਬ ਆਪ ਸਾਢੇ ਤਿੰਨ ਸੌ ਕਰੋੜ ਦੇ ਕੇ ਚੀਫ ਮਿਨਿਸਟਰ ਬਣੇ ਸੀ। ਉਹਨਾਂ ਨੂੰ ਆਪ ਪਤਾ ਵੀ ਪੁੱਠੇ ਸਿੱਧੇ ਕੰਮ ਕਿਵੇਂ ਕਰਨੇ ਆ। ਸਾਡੇ ਤਾਂ ਮਨ 'ਚ ਇੱਦਾਂ ਦੀ ਕੋਈ ਗੱਲ ਹੈ ਨਹੀਂ ਜੀ, ਐਂ ਕਿਵੇਂ ਕੋਈ ਬੈਲਟ ਪੇਪਰ ਛਪਾ ਲੂਗਾ ਜੀ? ਇਲੈਕਸ਼ਨ ਕਮਿਸ਼ਨ ਹੈ, ਗੌਰਮੈਂਟ ਦੀਆਂ ਹਦਾਇਤਾਂ ਨੇ, ਐਂ ਕੋਈ ਕਾਨੂੰਨ ਨੂੰ ਕਿਵੇਂ ਮੁਲਾਜ਼ਮਾਂ ਨੇ ਆਪਣੀ ਨੌਕਰੀ ਨਹੀਂ ਕਰਨੀ, ਐਂ ਕਿਸੇ ਦੇ ਹੱਥਾਂ 'ਚ ਕੋਈ ਕਿਵੇਂ ਖੇਡੂਗਾ ਜੀ? ਜੋ ਕਾਨੂੰਨ ਮੁਤਾਬਕ ਉਵੇਂ ਹੀ ਹੋ ਰਿਹਾ। ਚੰਨੀ ਸਾਹਿਬ ਨਾ ਕਈ ਵਾਰੀ ਚੱਕਰ ਬਾਹਲੇ ਤੇਜ਼ ਕਰ ਲੈਂਦੇ ਆ, ਤੇ ਉਹ ਜਿਵੇਂ ਮੈਂ ਮੱਝਾਂ ਚੋ ਲੈਣਾ, ਮੈਂ ਮੰਜਾ ਬੁਣ ਲੈਣਾ, ਮੈਂ ਆਹ ਕਰ ਲੈਣਾ, ਉਹ ਕਰ ਲੈਣਾ, ਉਹ ਸਾਰੇ ਚੱਕਰ 'ਚ ਚੱਕਰ ਤੇਜ਼ ਕਰ ਲੈਂਦੇ ਆ। ਚੰਨੀ ਸਾਹਿਬ, ਇੱਦਾਂ ਨਹੀਂ ਹੁੰਦੀ ਗੱਲ ਜੀ, ਕੋਈ ਬੈਲਟ ਪੇਪਰ ਨਹੀਂ ਕਿਸੇ ਨੇ ਛਪਾਇਆ, ਕਿਸੇ ਨੇ ਕੁਛ ਨਹੀਂ ਕਰਿਆ। ਪਹਿਲਾਂ ਤੁਸੀਂ ਜਵਾਬ ਦਿਓ ਵੀ ਜਿਹੜਾ ਸਾਢੇ ਤਿੰਨ ਸੌ ਕਰੋੜ ਰੁਪਏ ਦੇ ਕੇ ਤੁਸੀਂ ਚੀਫ ਮਿਨਿਸਟਰ ਬਣੇ ਸੀ, ਫਿਰ ਤੁਹਾਡੇ ਭਾਣਜੇ ਤੋਂ ਗਿਆਰਾਂ ਬਾਰਾਂ।
ਗੱਲ ਕਰਾਂਗੇ ਪ੍ਰੇਮ ਸਿੰਘ ਚੰਦੂਮਾਜਰਾ ਦੀ। ਮੌਜੂਦਾ ਸਮੇਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਇੱਕ ਵੱਡੇ ਆਗੂ ਨੇ, ਪਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਪੰਥਕ ਧਿਰਾਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਹੋਣ ਦੀ ਅਪੀਲ ਕੀਤੀ ਹੈ। ਚੰਦੂਮਾਜਰਾ ਨੇ ਕਿਹਾ ਹੈ ਕਿ ਪੰਜਾਬ ਨੂੰ ਬਚਾਉਣ ਲਈ ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ। ਪੰਜਾਬ ਨੂੰ ਬਚਾਉਣ ਦਾ ਇੱਕੋ ਇੱਕ ਹੀਲਾ ਦੋ ਦਸੰਬਰ ਦਾ ਹੁਕਮਨਾਮਾ ਹੈ। ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਸੂਬੇ 'ਚ ਅਕਾਲੀਆਂ ਦੀ ਸਰਕਾਰ ਮੁੜ ਤੋਂ ਆਵੇ। ਅਕਾਲੀ ਦਲ ਉਹੀ ਹੋਵੇਗਾ ਜੋ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਆਵੇਗਾ। ਸਾਡੀ ਕਿਸੇ ਵਿਅਕਤੀ ਵਿਸ਼ੇਸ਼ ਨਾਲ ਕੋਈ ਵੀ ਰੰਜਿਸ਼ ਨਹੀਂ ਹੈ। ਪੰਜਾਬ ਦੇ ਹੱਕਾਂ ਲਈ ਬੋਲਣ ਵਾਲੇ ਲੋਕ ਇਕੱਠੇ ਹੋਣ, ਤੇ ਇਸ ਗੱਲ ਦਾ ਜ਼ਿਕਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਵੱਲੋਂ ਕੀਤਾ ਗਿਆ।
ਸੱਦਾ ਦਿੱਤਾ ਸੀ ਦੋ ਦਸੰਬਰ ਨੂੰ, ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੇ ਹੁਕਮਨਾਮਾ ਹੋਇਆ ਵੀ ਉਹਦਾ ਉਹ ਹੀ ਪੰਜਾਬ ਨੂੰ ਬਚਾਉਣ ਦਾ ਇੱਕੋ ਇੱਕ ਹੀਲਾ, ਉਹੀ ਖਿੰਡੀ ਪੁੰਡੀ ਅਕਾਲੀ ਸ਼ਕਤੀ ਨੂੰ ਜੋੜਨ ਦਾ ਇੱਕ ਹੀਲਾ, ਉਹੀ ਪੰਥਕ ਧਿਰਾਂ ਨੂੰ ਜੋੜਨ ਦਾ ਹੀਲਾ। ਸੋ ਇਸ ਕਰਕੇ ਆਹ ਜਿਹੜਾ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਅਕਾਲੀਆਂ ਦਾ ਰਾਜ ਆਵੇ, ਪੰਜਾਬ ਦੇ ਲੋਕ ਚਾਹੁੰਦੇ ਨੇ ਅਕਾਲੀ ਦਲ ਸੱਤਾ 'ਚ ਆਵੇ, ਪਰ ਅਕਾਲੀ ਦਲ ਖਿੰਡਿਆ ਹੋਇਆ, ਖੇਰੂ ਖੇਰੂ ਹੋਇਆ। ਅਕਾਲੀ ਦਲ ਉਹੀ ਹੈ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਹੋਏਗਾ। ਅਕਾਲੀ ਦਲ ਉਹੀ ਹੈ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਨਿਯਮਾਂ ਤੇ ਚੱਲੇਗਾ, ਸ੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਨੂੰ ਸਮਝੇਗਾ। ਸੋ ਉਹਦੇ ਲਈ ਸਾਰੀ ਇੱਕ ਜੁਟਤਾ, ਇੱਕ ਸੁਰਤਾ, ਇੱਕ ਮੁੱਠਤਾ ਲਈ ਦੋ ਦਸੰਬਰ ਦਾ ਹੁਕਮਨਾਮਾ ਹੀ ਇੱਕੋ ਇੱਕ ਤਰੀਕਾ ਤੇ ਸਾਡਾ ਯਤਨ ਹੋਏਗਾ ਹੁਣ ਵੀ, ਤੇ ਜੇ ਕੋਈ ਉਸ ਹੁਕਮਨਾਮੇ ਤੇ ਇੱਧਰ ਉੱਧਰ ਜਾਂਦਾ ਉਹਨੂੰ ਜੋੜ ਕੇ ਇਕੱਠਾ ਕੀਤਾ ਜਾਵੇ ਔਰ ਖਿੰਡੀ ਪੁੰਡੀ ਸਾਰੀ ਸ਼ਕਤੀ ਨੂੰ ਜੋੜਿਆ ਜਾਵੇ ਔਰ ਸਾਰੀਆਂ ਪੰਥਕ ਧਿਰਾਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਪੰਜਾਬ ਨੂੰ ਬਚਾਉਣ ਦਾ, ਪੰਜਾਬ ਨੂੰ ਅੱਗੇ ਲਿਜਾਣ ਦਾ ਕੋਈ ਨਾ ਕੋਈ ਬੰਦੋਬਸਤ ਕੀਤਾ ਜਾਵੇ।
ਹੁਣ ਗੱਲ ਕਰਾਂਗੇ ਲੀਡਰ ਆਫ ਆਪੋਜੀਸ਼ਨ ਰਾਹੁਲ ਗਾਂਧੀ ਦੀ। ਰਾਹੁਲ ਗਾਂਧੀ ਨੇ ਲੋਕ ਸਭਾ 'ਚ ਪ੍ਰਦੂਸ਼ਣ ਦਾ ਮੁੱਦਾ ਚੁੱਕਿਆ ਹੈ। ਹਵਾ ਪ੍ਰਦੂਸ਼ਣ ਦੇ ਮੁੱਦੇ ਤੇ ਚਰਚਾ ਦੀ ਲੋੜ ਹੈ, ਇਸ ਗੱਲ ਦਾ ਜ਼ਿਕਰ ਰਾਹੁਲ ਗਾਂਧੀ ਦੇ ਵੱਲੋਂ ਕੀਤਾ ਗਿਆ। ਹਵਾ ਪ੍ਰਦੂਸ਼ਣ ਦੇ ਮੁੱਦੇ ਤੇ ਅਸੀਂ ਸਰਕਾਰ ਦੇ ਨਾਲ ਖੜੇ ਹਾਂ। ਹਵਾ ਪ੍ਰਦੂਸ਼ਣ ਨੂੰ ਲੈ ਕੇ ਸਰਕਾਰ ਪਲਾਨ ਬਣਾਵੇ। ਪ੍ਰਦੂਸ਼ਣ ਤੇ ਚਰਚਾ ਦੌਰਾਨ ਇਲਜ਼ਾਮਬਾਜ਼ੀਆਂ ਨਾ ਕੀਤੀਆਂ ਜਾਣ। ਦਰਅਸਲ ਰਾਹੁਲ ਗਾਂਧੀ ਦੀ ਮੰਗ ਤੇ ਕਿਰਨ ਰਿਜਿਜੂ ਨੇ ਵੀ ਜਵਾਬ ਦਿੱਤਾ। ਉਹਨਾਂ ਨੇ ਕਿਹਾ ਕਿ ਹਵਾ ਪ੍ਰਦੂਸ਼ਣ ਦੇ ਮੁੱਦੇ ਤੇ ਚਰਚਾ ਲਈ ਸਰਕਾਰ ਤਿਆਰ ਹੈ। ਤੇ ਕਿਸ ਤਰੀਕੇ ਨਾਲ ਦਿੱਲੀ ਪ੍ਰਦੂਸ਼ਣ ਨੂੰ ਲੈ ਕੇ ਨਜਿੱਠ ਰਹੀ ਹੈ, ਵੱਡੇ ਪੱਧਰ ਤੇ ਉੱਥੇ ਏਅਰ ਕੁਆਲਿਟੀ ਇੰਡੈਕਸ ਖਤਰਨਾਕ ਪੱਧਰ ਤੇ ਪਹੁੰਚਿਆ ਹੈ। ਹਵਾ ਜੋ ਹੈ ਉਹ ਬੇਹੱਦ ਹੀ ਦੂਸ਼ਿਤ ਉੱਥੇ ਹੋਈ ਪਈ ਹੈ ਤੇ ਰਾਹੁਲ ਗਾਂਧੀ ਨੇ ਇਹ ਮੁੱਦਾ ਲੋਕ ਸਭਾ 'ਚ ਚੁੱਕਿਆ ਤੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਏਅਰ ਪੋਲਿਊਸ਼ਨ ਨੂੰ ਲੈ ਕੇ ਲੋਕ ਸਭਾ 'ਚ ਚਰਚਾ ਹੋਣੀ ਚਾਹੀਦੀ।
The most of our cities, major cities, are living under a blanket of poisonous air. Uh, millions of children are getting lung disease, their future is being destroyed. People are getting cancer. Older people are struggling to breathe. This is a interesting issue because I'm certain that there will be full agreement between the government and us on this issue. This is not a, uh, you know, this is not a ideological issue. This is, everybody in this house would agree that air pollution, the damage it is doing to our people, uh, is something that we would like to cooperate on.
Uh, the member of the Congress Party in the Business Advisory Committee had also raised this issue, and some other parties, and from the government side also. And government from the day one had made our position very clear that on all important matters, government is ready to discuss and also to find out solutions, taking along the suggestions from all the members, including the principal opposition party led by Rahul Gandhi ji.
Amritsar ਤੋਂ ਐਮਪੀ ਗੁਰਜੀਤ ਔਜਲਾ ਦੀ, ਕਿਉਂਕਿ ਅੰਮ੍ਰਿਤਸਰ 'ਚ ਵਪਾਰ ਲਈ ਨਵੇਂ ਰੇਲਵੇ ਸਟੇਸ਼ਨ ਦੀ ਮੰਗ ਕੀਤੀ ਗਈ ਹੈ ਐਮਪੀ ਗੁਰਜੀਤ ਔਜਲਾ ਦੇ ਵੱਲੋਂ। ਕਾਂਗਰਸ ਸਾਂਸਦ ਗੁਰਜੀਤ ਔਜਲਾ ਨੇ ਲੋਕ ਸਭਾ 'ਚ ਇਹ ਮੰਗ ਕੀਤੀ ਹੈ। ਗੱਲਬਾਤ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਅੰਮ੍ਰਿਤਸਰ ਨੂੰ ਜਲਦ ਨਵਾਂ ਰੇਲਵੇ ਸਟੇਸ਼ਨ ਦਿੱਤਾ ਜਾਣਾ ਚਾਹੀਦਾ ਹੈ। ਸੁਲਤਾਨਪੁਰ ਲੋਧੀ ਤੋਂ ਗੋਇੰਦਵਾਲ ਤੱਕ ਰੇਲ ਲਾਈਨ ਬਣਾਈ ਜਾਏ, ਇਸ ਗੱਲ ਦਾ ਜ਼ਿਕਰ ਉਹਨਾਂ ਨੇ ਕੀਤਾ। ਔਜਲਾ ਨੇ ਕਿਹਾ ਕਿ ਬਿਆਸ ਕਾਦੀਆਂ ਨੂੰ ਰੇਲਵੇ ਲਾਈਨ ਦੇ ਨਾਲ ਜੋੜਿਆ ਜਾਏ ਤੇ ਵਪਾਰ ਦੇ ਲਈ ਇਹ ਬੇਹੱਦ ਹੀ ਅਹਿਮ ਹੈ।
ਔਰ ਮੇਰੀ ਮੰਗ ਹੈ ਕਿ ਅੰਮ੍ਰਿਤਸਰ ਯਾਤਰੀ ਯਾਤਰੀ ਸਥਲ ਹੈ ਜੀ, ਜਿੱਥੇ ਰਿਲੀਜੀਅਸ ਲੋਕ ਆਉਂਦੇ ਨੇ, ਉੱਥੇ ਵਪਾਰਕ ਲੋਕ ਵੀ ਆਉਂਦੇ ਔਰ ਰਿਲੀਜੀਅਸ ਮਹੱਤਤਾ ਨੂੰ ਮੈਂ ਸਭ ਤੋਂ ਪਹਿਲਾਂ ਰੇਲਵੇ ਮੰਤਰੀ ਅਸ਼ਵਨੀ ਵੈਸ਼ਨਵ ਜੀ ਦਾ ਔਰ ਬਿੱਟੂ ਜੀ ਦਾ ਧੰਨਵਾਦ ਕਰਦਾ ਕਿ ਮੇਰੀ ਅੱਠ ਸਾਲ ਦੀ ਲੰਬੀ ਮੰਗ ਮਿੰਨਤ ਪੱਟੀ ਮਖੂ ਲਿੰਕ ਜਿਹੜਾ ਇਹਨਾਂ ਨੇ ਜ਼ਮੀਨ ਸਰਕਾਰ ਨੇ ਲੈ ਕੇ ਦੇਣੀ ਕੀਤੀ ਹੈ, ਮੈਂ ਇਹਨਾਂ ਦਾ ਸ਼ੁਕਰੀਆ ਅਦਾ ਕਰਦਾ, ਕਿਉਂਕਿ ਪਹਿਲੋਂ ਰਾਜ ਸਰਕਾਰ ਨੇ ਲੈ ਕੇ ਦੇਣੀ, ਪਰ ਮੇਰੀ ਮੰਗ ਸੀ ਕਿ ਉਹਨਾਂ ਕੋਲ ਪੈਸੇ ਹੈ ਨਹੀਂ ਸਟੇਟ ਕੋਲ, ਕੇਂਦਰ ਸਰਕਾਰ ਦੇਵੇ, ਤੇ ਉਹ ਇਹਨਾਂ ਨੇ ਪੂਰੀ ਕੀਤੀ ਹੈ।
ਨਵੇਂ ਵਪਾਰ ਦੇ ਲਈ ਰੇਲਵੇ ਸਟੇਸ਼ਨ ਦੀ ਮੰਗ ਉਹਨਾਂ ਦੇ ਵੱਲੋਂ ਲੋਕ ਸਭਾ 'ਚ ਰੱਖੀ ਗਈ।
ਹੁਣ ਮੇਰੀ ਮੰਗ ਹੈ ਕਿ ਅੰਮ੍ਰਿਤਸਰ ਯਾਤਰੀ ਯਾਤਰੀ ਸਥਲ ਹੈ ਜੀ, ਜਿੱਥੇ ਰਿਲੀਜੀਅਸ ਲੋਕ ਆਉਂਦੇ ਨੇ, ਉੱਥੇ ਵਪਾਰਕ ਲੋਕ ਵੀ ਆਉਂਦੇ ਔਰ ਰਿਲੀਜੀਅਸ ਮਹੱਤਤਾ ਨੂੰ, ਧਾਰਮਿਕ ਮਹੱਤਤਾ ਨੂੰ ਧਿਆਨ 'ਚ ਰੱਖਦੇ ਹੋਏ ਇੱਕ ਰੇਲਵੇ ਸਟੇਸ਼ਨ ਨਵਾਂ ਹੋਣਾ ਚਾਹੀਦਾ। ਪਿਊਸ਼ ਗੋਇਲ ਜੀ ਨੇ ਸਦਨ 'ਚ ਖਲੋ ਕੇ ਕਿਹਾ ਸੀ ਲਾਸਟ ਟਾਈਮ ਕਿ ਤੁਹਾਡਾ ਰੇਲਵੇ ਸਟੇਸ਼ਨ ਪਾਸ ਕਰ ਦਿੱਤਾ ਗਿਆ, ਪਰ ਅਜੇ ਤੱਕ ਉਹ ਰੇਲਵੇ ਸਟੇਸ਼ਨ ਦੇ ਕੋਈ ਡਿਜ਼ਾਈਨ 'ਚ ਫਰਕ ਸੀ, ਜਿੱਥੇ ਮੈਂ ਪ੍ਰਸ਼ਨ ਲਾਇਆ ਸੀ, ਪਰ ਉਹ ਡਿਜ਼ਾਈਨ ਰਿਮੂਵ ਕਰਕੇ ਨਵਾਂ ਡਿਜ਼ਾਈਨ ਬਣਨਾ ਹੈ, ਪਰ ਅਜੇ ਤੱਕ ਪਤਾ ਨਹੀਂ। ਮੇਰੀ ਬੇਨਤੀ ਹੈ ਅਸ਼ਵਨੀ ਵੈਸ਼ਨਵ ਜੀ ਨੂੰ ਕਿ ਉਹ ਜਲਦੀ ਤੋਂ ਜਲਦੀ ਸਟੇਸ਼ਨ ਜਿਹੜਾ ਅੰਮ੍ਰਿਤਸਰ ਨੂੰ ਦਿੱਤਾ ਜਾਵੇ। ਸਰ, ਮੇਰੀ ਬੇਨਤੀ ਹੈ ਸਰ, ਇਸ ਯਾਤਰੀ ਸਥਲ ਨੂੰ ਕਾਮਯਾਬ ਕਰਨ ਵਾਸਤੇ ਮੇਰਾ ਮੰਨਣਾ ਹੈ ਕਿ ਇੱਕ ਟੂਰਿਸਟ ਸਰਕਟ ਹੋਣਾ ਚਾਹੀਦਾ। ਸੁਲਤਾਨਪੁਰ ਲੋਧੀ ਤੋਂ ਗੋਇੰਦਵਾਲ ਤੱਕ ਨਵੀਂ ਲਾਈਨ ਵਿਛੇ ਔਰ ਉਹ ਰੇਲ ਲਾਈਨ ਜਿਹੜੀ ਹੈ, ਇੱਕ ਡੀਐਮਯੂ ਟ੍ਰੇਨ ਜਿਹੜੀ ਹੈ, ਸੁਲਤਾਨਪੁਰ ਲੋਧੀ, ਗੋਇੰਦਵਾਲ, ਖਡੂਰ ਸਾਹਿਬ, ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ ਔਰ ਰਮਦਾਸ ਔਰ ਡੇਰਾ ਬਾਬਾ ਨਾਨਕ ਤੱਕ ਡੀਐਮਯੂ ਟ੍ਰੇਨ ਚੱਲੇ। ਸਾਹਿਬ ਸਾਹਿਬ ਇਹਦੇ ਨਾਲ ਕੀ ਹੈ ਕਿ ਜਿਹੜਾ ਲੋਕਲ ਵਿਦਿਆਰਥੀ, ਕਿਸਾਨ, ਮਜ਼ਦੂਰ, ਉਹ ਸਾਰਿਆਂ ਨੂੰ ਬਹੁਤ ਫਾਇਦਾ ਹੈ, ਲੋਕਲ ਲੇਬਰ ਕਰਨ ਵਾਲਿਆਂ ਨੂੰ। ਸਾਹਿਬ, ਮੇਰੀ ਬੇਨਤੀ ਇੱਕ ਹੋਰ ਹੈ, ਇਸ ਸਰਕਟ ਨੂੰ ਵਧਾਉਂਦੇ ਹੋਏ ਬਿਆਸ ਕਾਦੀਆਂ ਜੇ ਰੇਲ ਲਾਈਨ ਜੋੜ ਦਿੱਤੀ ਜਾਵੇ, ਫਿਰ ਅੰਮ੍ਰਿਤਸਰ, ਬਿਆਸ, ਕਾਦੀਆਂ, ਅੰਮ੍ਰਿਤਸਰ ਵੀ ਇੱਕ ਸਰਕਟ ਬਣ ਜਾਂਦਾ। ਸਰ ਸਭ ਸਾਡੇ ਕੋਲ ਕੁਝ ਨਹੀਂ ਹੈਗਾ। ਜਦੋਂ ਜੰਗ ਹੁੰਦੀ ਹੈ, ਕੋਈ ਕਰੋਨਾ ਦੀ ਮਾਰ ਪੈਂਦੀ ਹੈ, ਸਾਡੀ ਟੂਰਿਸਟ ਇੰਡਸਟਰੀ ਬਿਲਕੁਲ ਬੰਦ ਹੋ ਜਾਂਦੀ ਹੈ।
ਵੀਰ ਬਾਲ ਦਿਵਸ ਨਾਂ ਨੂੰ ਲੈ ਕੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਹਾਲ ਫਿਲਹਾਲ ਦੇਸ਼ ਦੇ ਸਾਰੇ ਸਿੱਖ ਐਮਪੀਜ਼ ਨੂੰ ਚਿੱਠੀ ਲਿਖੀ ਸੀ। ਇਹ ਮੰਗ ਕੀਤੀ ਸੀ ਕਿ ਸੰਸਦ 'ਚ ਇਹ ਮੁੱਦਾ ਚੁੱਕਿਆ ਜਾਏ, ਇਸ ਦਾ ਨਾਮ ਬਦਲਿਆ ਜਾਏ, ਸਾਹਿਬਜ਼ਾਦਾ ਸ਼ਹਾਦਤ ਦਿਵਸ ਰੱਖਿਆ ਜਾਏ। ਤੇ ਵੀਰ ਬਾਲ ਦਿਵਸ ਦਾ ਨਾਮ ਬਦਲਣ ਤੇ ਸਿਆਸਤ ਹੁਣ ਗਰਮਾ ਗਈ ਹੈ। ਨਾਮ ਬਦਲਣ ਦੀ ਮੰਗ ਕਰਨ ਵਾਲਿਆਂ ਨੂੰ ਬੀਜੇਪੀ ਨੇ ਜਵਾਬ ਦਿੱਤਾ ਹੈ। ਬੀਜੇਪੀ ਦਾ ਕਹਿਣਾ ਹੈ ਕਿ ਵੀਰ ਬਾਲ ਦਿਵਸ ਤੇ ਕੁਝ ਲੋਕ ਰਾਜਨੀਤੀ ਕਰ ਰਹੇ ਨੇ, ਸੋਚ ਸਮਝ ਕੇ ਹੀ ਵੀਰ ਬਾਲ ਦਿਵਸ ਨਾਮ ਰੱਖਿਆ ਗਿਆ ਹੈ। ਬੀਜੇਪੀ ਤਰਕ ਦੇ ਰਹੀ ਹੈ, ਇਸ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਸ਼ਬਦਾਂ ਦੇ ਫੇਰ ਬਦਲ ਦੀ ਥਾਂ ਬਲੀਦਾਨ ਦੇ ਮਹੱਤਵ ਨੂੰ ਸਮਝਣਾ ਜ਼ਰੂਰੀ ਹੈ। ਇਸ ਗੱਲ ਦਾ ਜ਼ਿਕਰ ਬੀਜੇਪੀ ਦੇ ਵੱਲੋਂ ਕੀਤਾ ਗਿਆ ਹੈ। ਕਾਬਲੇ ਗੌਰ ਹੈ ਕਿ ਕੁਝ ਦਿਨ ਪਹਿਲਾਂ ਵੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਦੇਸ਼ ਭਰ ਦੇ ਸਿੱਖ ਐਮਪੀਜ਼ ਨੂੰ ਚਿੱਠੀ ਲਿਖੀ ਗਈ ਸੀ। ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਸੀ ਸਾਰੇ ਹੀ ਐਮਪੀਜ਼ ਸੰਸਦ 'ਚ ਇਹ ਮੁੱਦਾ ਚੁੱਕਣ।
बात के ऊपर, इस तरह के विषय के ऊपर राजनीति करने की जरूरत नहीं होनी चाहिए। दुनिया का सबसे बड़ा बलिदान था गुरु तेग बहादुर जी के पूरे परिवार का, और उसमें साहबजादों का जो बलिदान था वो उसकी कोई तुलना नहीं हो सकती। इसलिए इस दिन को वीर बाल दिवस का जो नाम दिया गया, बहुत सोच समझ करके दिया गया। इतने बड़े बलिदान पर प्रत्येक भारतवासी को गर्व है कि हमारे एक पूर्वज इस प्रकार के थे जो इतना बड़ा बलिदान देने की हिम्मत रखते थे। उस दिन के ऊपर इस प्रकार की राजनीति करना किसी भी रूप में उचित नहीं कहा जा सकता।
वीर साहबजादों के बलिदान को, उनकी शहादत ने जिस तरह की प्रेरणा देश के करोड़ों करोड़ लोग उस समय जब धार्मिक आस्थाओं को कुचला जा रहा था, जब धार्मिक आस्थाओं को पददलित किया जा रहा था, लोगों को येन केन प्रकारेण धर्म परिवर्तन के लिए मजबूर किया जा रहा था, उनको सताया जा रहा था, अत्याचार किया जा रहा था, तब उन छोटे छोटे साहिबजादों ने जिस तरह से अपने बलिदान से देश के लोगों को प्रेरणा दी थी, उसने भारत की सभ्यता और संस्कृति को बचाने में और बनाए रखने में बहुत बड़ा योगदान किया था। मुझे लगता है कि शब्दों के फेर में पड़ने के बजाय उनके बलिदान की महत्ता को स्थापित करने।